ਹਾਂਜੀ, ਜਿਹੜੀ ਇੱਥੇ ਸ਼ਿਵ ਮੰਦਰ ਦੇ ਵਿੱਚ ਚੋਰੀ ਹੋਈ ਆ, ਇਸ ਦੇ ਬਾਰੇ ਜਾਣਕਾਰੀ ਦਿਓ।
ਇਹ ਸਰ ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਅਤੇ ਆਮ ਜਨਤਾ ਨੂੰ ਵੀ, ਇਹ ਪਹਿਲੀ ਚੋਰੀ ਹੈ ਨਹੀਂ ਇੱਥੇ ਜੀ। ਪਹਿਲਾਂ ਵੀ ਦੋ ਤਿੰਨ ਦਫਾ, ਚਾਰ ਦਫਾ ਚੋਰੀ ਹੋ ਲਈ ਹੈ ਜੀ। ਚੋਰ ਕਦੇ ਅੜਕੇ ਨਹੀਂ ਹਾਲੇ ਤੱਕ ਆਇਆ। ਡਬਲ ਡਬਲ ਜੰਦੇ ਵੀ ਲਾ ਕੇ ਦੇਖ ਲਏ ਆ। ਹੁਣ ਜਿਹੜੇ ਜੰਦੇ ਲਾਏ ਹੋਏ ਸੀਗੇ, ਬੜੇ ਤਗੜੇ ਜੰਦੇ ਲਾਏ ਸੀਗੇ, ਪਰ ਕਹਿੰਦੇ ਨੇ ਜਦੋਂ ਸਿਆਣੇ ਦੀ ਕਹਾਵਤ ਵਿੱਚ, ਚੋਰਾਂ ਲਈ ਨਾ ਜੰਦੇ ਨਾ ਪਹਿਰੇ, ਚੋਰਾਂ ਲਈ ਕੋਈ ਕੁਛ ਨਹੀਂ ਹੁੰਦਾ ਜੀ। ਔਰ ਭਗਵਾਨ ਤੋਂ ਵੀ ਲੋਕ ਨਹੀਂ ਡਰਦੇ। ਕਾਫੀ ਨੁਕਸਾਨ ਕਰਕੇ ਚਲ ਗਿਆ ਜੀ ਇਸ ਵਾਰ ਵੀ ਚੋਰ। ਅਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜਾ ਚੋਰ ਹੈ, ਇਹ ਬੜਾ ਸ਼ਾਤਰ ਚੋਰ ਹੈ ਜੀ। ਇਹ ਸਾਨੂੰ ਲੱਗਦਾ ਵੀ ਜਿਹੜਾ ਦੋ ਤਿੰਨ ਦਫਾ ਆਇਆ, ਇਹ ਇੱਕ ਹੀ ਚੋਰ ਹੈ ਜਿਹੜਾ ਵਾਰ-ਵਾਰ ਆ ਰਿਹਾ ਹੈ। ਜਿਸ ਤਰ੍ਹਾਂ ਜਿੱਦਾਂ ਨਿਧੜਕ ਤਰੀਕੇ ਨਾਲ ਉਹਨੇ ਚੋਰੀ ਕੀਤੀ ਹੈ, ਕੋਈ ਉਹਨੇ ਡਰ ਨਹੀਂ ਉਹਦੇ ਮਨ 'ਚ, ਕੋਈ ਕੁਛ ਨਹੀਂ। ਅਸੀਂ ਚਾਹੁੰਦੇ ਵੀ ਜਲਦ ਤੋਂ ਜਲਦ ਪ੍ਰਸ਼ਾਸਨ ਇਹਨੂੰ ਗ੍ਰਿਫਤਾਰ ਕਰੇ ਔਰ ਇਹਨੂੰ ਸਖਤ ਤੋਂ ਸਖਤ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਇਹਦੇ ਟੋਟਲ ਇਹਨੂੰ ਜੇਲ੍ਹ ਦੇ ਅੰਦਰ ਬੰਦ ਕਰਨਾ ਚਾਹੀਦਾ ਆ ਅਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਇਹਨੂੰ ਸਜ਼ਾ ਲਾਉਣੀ ਚਾਹੀਦੀ। ਪ੍ਰਸ਼ਾਸਨ ਮੂਹਰੇ ਸਾਡੀ ਇਹ ਬੇਨਤੀ ਹੈ ਜੀ। ਬਾਕੀ ਇਹ ਕਮੇਟੀ ਮੈਂਬਰ ਸਾਰੇ ਹੁਣ ਅਸੀਂ ਕੋਈ ਹੋਰ ਰਣਨੀਤੀ ਬਣਾਵਾਂਗੇ ਜੀ, ਕਿਉਂਕਿ ਮੰਦਰ ਦੀ ਸੁਰੱਖਿਆ ਸਾਡੇ ਹਿਸਾਬ ਨਾਲ ਇਸ ਟਾਈਮ ਜਿਹੜੀ ਸੁਰੱਖਿਆ ਇਹ ਬਹੁਤ, ਮੰਦਰ ਸਾਡਾ ਸੁਰੱਖਿਅਤ ਨਹੀਂ ਹੈਗਾ ਜੀ। ਜਿਹੜਾ ਬੰਦਾ ਚੋਰੀ ਕਰਦਾ, ਕੱਲ੍ਹ ਨੂੰ ਬੇਅਦਬੀ ਵੀ ਕਰ ਸਕਦਾ ਜੀ, ਭਗਵਾਨ ਦੀ ਬੇਅਦਬੀ ਵੀ ਕਰ ਸਕਦਾ ਜੀ। ਮੰਦਰ ਦੀ ਵੈਸੇ ਤਾਂ ਕੀ ਪਤਾ ਹੁਣ ਜੁੱਤੀਆਂ ਪਾ ਕੇ ਅੰਦਰ ਵੜਿਆ, ਕਿੱਦਾਂ ਉਹਨਾਂ ਹੱਥ ਪਾਇਆ, ਗੱਲੇ ਨੂੰ ਪਾਇਆ ਜਾਂ ਮੂਰਤੀਆਂ ਨੂੰ ਹੱਥ ਲਾਇਆ, ਹੈ ਤਾਂ ਬੇਅਦਬੀ ਵੀ ਨਾਲ ਹੀ ਹੈ ਜੀ। ਪਰ ਫਿਰ ਵੀ ਚਲੋ ਅਸੀਂ ਇਹ ਮੰਦਰ ਕਮੇਟੀ ਸਾਡੀ ਹੁਣ ਇਹ ਗਾਹਾਂ ਕੋਈ ਨਾ ਕੋਈ ਰਣਨੀਤੀ ਬਣਾਉਣਗੇ ਵੀ ਕਿਵੇਂ ਜਾਂ ਇੱਥੇ ਪਹਿਰਾ ਅਸੀਂ ਆਪ ਲਾਈਏ ਜਾਂ ਆਪ ਸੌਣ ਦੇ ਪ੍ਰਬੰਧ ਕਰੀਏ, ਜਿਵੇਂ ਬਾਕੀ ਡੇਰਿਆਂ 'ਚ ਜਾਂ ਮੰਦਰਾਂ ਕੋਲ 'ਚ ਲੋਕ ਸੌਂਦੇ ਹੈਗੇ ਆ ਜੀ, ਦੋ ਦੋ ਬੰਦੇ ਦੀ ਡਿਊਟੀ ਲਾਵਾਂਗੇ ਜਾਂ ਕੁਛ ਨਾ ਕੁਛ ਨੂੰ ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਅਸੀਂ ਸੁਚੇਤ ਹੋਵਾਂਗੇ ਜੀ। ਪਰ ਜੋ ਹੁਣ ਤੱਕ ਹੋ ਗਿਆ, ਇਹ ਬਹੁਤ ਮੰਦਭਾਗਾ ਹੈ ਜੀ, ਬਹੁਤ ਜ਼ਿਆਦਾ ਹੀ ਨੁਕਸਾਨ ਕਰ ਗਿਆ ਬੰਦਾ।
ਇਹ ਮੰਦਿਰ ਵੈਸੇ ਵੀ 1000 ਸਾਲ ਲਗਭਗ ਪੁਰਾਣਾ ਮੰਦਿਰ ਹੈ।
ਇਹ ਬੜਾ ਪੁਰਾਣਾ ਜੀ, ਇਹ ਬੜਾ ਪੁਰਾਤਨ ਮੰਦਰ ਹੈ ਜੀ, ਔਰ ਬੜਾ ਹੀ ਮਸ਼ਹੂਰ ਇਹ ਮੰਦਰ ਹੈਗਾ ਜੀ। ਔਰ ਭੋਲੇਨਾਥ ਦੀ ਇੱਥੇ ਸਾਕਸ਼ਾਤ ਪੂਰਾ ਮਤਲਬ ਕਹਿ ਦਈਏ ਇੱਥੇ ਮਹਾਰਾਜ ਦਾ ਬਿਰਾਜਮਾਨ ਹੈਗੇ ਜੀ ਭੋਲੇਨਾਥ। ਤੁਸੀਂ ਇੱਥੇ ਜੋ ਮੰਗ ਮੰਗੋਗੇ, ਭੋਲੇਨਾਥ ਪੂਰੀ ਕਰਦੇ ਆ। ਪਰ ਇਹ ਨਹੀਂ ਪਤਾ ਭੋਲੇਨਾਥ ਉਹ ਚੋਰ ਨੂੰ ਸਜ਼ਾ ਹੋ ਸਕਦਾ ਉਹਨੂੰ ਮਿਲਦੀ ਵੀ ਹੋਵੇ ਜੀ ਸਜ਼ਾ। ਉਹਦੇ ਅੱਤ ਭਾਗ ਮਾੜੇ ਆ ਜਿਹੜਾ ਉਹ ਮੰਦਰਾਂ 'ਚ ਚੋਰੀ ਕਰਦਾ ਜੀ। ਜਿਹਨੂੰ ਰੱਬ ਨੇ ਚੋਰ ਬਣਾ ਦਿੱਤਾ, ਚੋਰੀ ਕਰਕੇ ਰੋਟੀ ਖਾਂਦਾ, ਮਾੜਾ ਹੈ ਤਾਂ ਜੀ, ਉਹਦੇ ਭਾਗ ਮਾੜੇ ਹੀ ਆ ਜੀ। ਪਹਿਲੇ ਉਹਦੀ ਕਿਸਮਤ ਮਾੜੀ ਆ। ਜੇ ਚੰਗੀ ਕਿਸਮਤ ਹੋਵੇ ਤਾਂ ਉਹਨੂੰ ਇੱਜ਼ਤ ਦੀ ਰੋਟੀ ਮਿਲਣੀ ਚਾਹੀਦੀ ਹੈ ਜੀ। ਉਹਦੀ ਕਿਸਮਤ ਹੀ ਮਾੜੀ ਜਿਹੜਾ ਚੋਰੀਆਂ ਕਰਦਾ ਫਿਰਦਾ ਜੀ। ਚਾਹੇ ਕਿਸੇ ਵੀ ਧਾਰਮਿਕ ਸਥਾਨ 'ਤੇ ਚੋਰੀ ਕਰਦਾ, ਸਾਰੇ ਧਾਰਮਿਕ ਸਥਾਨ ਸਤਿਕਾਰਯੋਗ ਹੈ ਜੀ। ਚਾਹੇ ਉਹ ਮੰਦਰ ਹੈ, ਚਾਹੇ ਉਹ ਡੇਰਾ ਹੈ, ਚਾਹੇ ਗੁਰਦੁਆਰਾ ਸਾਹਿਬ ਹੈ ਜੀ, ਸਾਰੇ ਹੀ ਧਾਰਮਿਕ ਸਥਾਨ ਸਤਿਕਾਰਯੋਗ ਹੈ ਜੀ। ਕਿਤੇ ਵੀ ਇਹੋ ਜਿਹਾ ਕੰਮ ਹੁੰਦਾ, ਸਾਰੇ ਹੀ ਜਿੰਨੇ ਵੀ ਸ਼ਰਧਾਲੂ ਹੈ ਜੀ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ ਜੀ। ਅਤੇ ਬਾਕੀ ਜਿਹੜਾ ਫਾਈਨੈਂਸ਼ੀਅਲੀ ਨੁਕਸਾਨ ਹੁੰਦਾ, ਉਹ ਤਾਂ ਵੱਖਰਾ ਜੀ, ਉਹ ਤਾਂ ਹੈ ਹੀ ਹੈ ਜੀ। ਉਹ ਤਾਂ ਹੁਣ ਵੀ ਬਹੁਤ ਨੁਕਸਾਨ ਦੇਖਦੇ ਜੀ, ਕਿੰਨੇ ਕੁ ਲੈ ਗਿਆ ਪੈਸੇ ਜੀ। ਹੁਣ ਕੋਈ ਗੱਲੇ ਦੇ ਵਿੱਚ ਕਿਹੜੇ ਜੀ ਗਿਣੇ ਹੁੰਦੇ ਪੈਸੇ ਵੀ ਕਿੰਨੇ ਪਾਏ ਹੋਏ ਜਾਂ ਕਿੰਨੇ ਹੈਗੇ ਆ ਜੀ। ਬਹੁਤ ਨੁਕਸਾਨ ਹੈ ਜੀ ਸਾਡਾ।
ਹਾਂਜੀ ਪ੍ਰਧਾਨ ਜੀ, ਜਿਹੜੀ ਇਹ ਸਾਨੂੰ ਪਤਾ ਲੱਗਿਆ ਕਿ ਗੜੀ ਦੇ ਵਿੱਚ ਜਿਹੜਾ ਸ਼ਿਵ ਮੰਦਰ ਆ, ਚੌਥੀ ਵਾਰ ਚੋਰੀ ਹੋ ਗਈ ਹੈ ਰਾਤ, ਇਹ ਕੀ ਕਾਰਨ ਕੀ ਹੈ ਜੀ? ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਚਲੋ ਚਾਹੇ ਲੱਖ ਦਾ ਜੀ ਚਾਹੇ ਕੱਖ ਦਾ, ਨੁਕਸਾਨ ਤਾਂ ਨੁਕਸਾਨ ਹੀ ਆ, ਠੀਕ ਹੈ। ਮੈਨੂੰ ਵੀ ਸਵੇਰੇ 4 ਵਜੇ ਪੰਡਿਤ ਜੀ ਦਾ ਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਚੋਰੀ ਹੋਈ ਹੈ। ਮੈਂ ਉਸੇ ਟਾਈਮ ਆਇਆ, ਚਲੋ ਕੈਮਰੇ ਵਗੈਰਾ ਚੈੱਕ ਕੀਤੇ, ਬਿਲਕੁਲ ਸਪਸ਼ਟ ਦਿਖ ਰਿਹਾ ਵੀ ਚੋਰ ਆਇਆ, ਉਹਨੂੰ ਸਭ ਕੁਛ ਕੀਤਾ ਆ। ਅਸੀਂ ਇਹ ਤੋਂ ਪਹਿਲਾਂ ਵੀ ਇੱਕ ਦੋ ਵਾਰੀ ਚੋਰ ਫੜ ਕੇ, ਤੁਹਾਨੂੰ ਵੀ ਪਤਾ ਹੀ ਹੋਣਾ ਆ, ਦਿੱਤਾ ਹੈ ਆਪਾਂ ਪੁਲਿਸ ਨੂੰ। ਪਰ ਪੁਲਿਸ ਦੀ ਬਹੁਤ, ਸਾਡਾ ਜਿਹੜਾ ਕਾਨੂੰਨ ਹੈ ਨਾ, ਬਹੁਤ ਢਿੱਲਾ ਹੈ ਜੀ। ਕੋਈ ਕਾਰਵਾਈ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ। ਜੇ ਇਹਨਾਂ ਦੇ ਉੱਪਰ ਕੋਈ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ ਵੀ ਦੁਬਾਰਾ ਉੱਥੇ ਆ ਜਾਵੇ। ਅੱਜ ਅਸੀਂ ਚੋਰ ਜੇ ਫੜਾ ਵੀ ਦਿੰਦੇ ਹਾਂ, 2 ਦਿਨ ਬਾਅਦ ਛੱਡ ਦਿੰਦਾ ਜੀ ਫਿਰ।
ਹੁਣ ਇਸ ਵੇਲੇ ਤੁਹਾਨੂੰ ਪੁਲਿਸ ਦੇ ਉੱਤੇ ਵਿਸ਼ਵਾਸ ਨਹੀਂ ਹੈ?
ਬਿਲਕੁਲ, ਸਾਨੂੰ ਕਿਸੇ 'ਤੇ ਵੀ ਨਹੀਂ ਹੈਗਾ ਜੀ। ਪੁਲਿਸ ਤਾਂ ਪੁਲਿਸ, ਸਰਕਾਰਾਂ ਕਿਆ ਕਰਦੀਆਂ ਜੀ? ਸਰਕਾਰਾਂ ਤੁਸੀਂ ਹੁਣ ਦੇਖ ਲਓ, ਦਿਨ ਦਿਹਾੜੇ ਤਾਂ ਲੁੱਟਾਂ ਹੋਈ ਜਾਂਦੀਆਂ ਜੀ।
ਇਨਸਾਫ ਕਿੱਥੋਂ ਮਿਲੂਗਾ?
ਇਹ ਤਾਂ ਰਾਤ ਨੂੰ ਚਲੋ ਹੁਣ ਕੀਤੀ ਹੈ ਕਿ ਦਿਨ ਦਿਹਾੜੇ ਹੋਈ ਜਾਂਦੀਆਂ ਜੀ।
ਹੁਣ ਸਾਨੂੰ ਸੂਤਰਾਂ ਤੋਂ ਵੀ ਪਤਾ ਲੱਗਿਆ ਸੀਗਾ, ਪੁਲਿਸ ਕਹਿ ਕੇ ਗਈ ਹੈ ਕਿ ਤੁਸੀਂ ਕਿਸੇ ਮੀਡੀਆ ਦੇ ਵਿੱਚ ਜਾਂ ਕਿਸੇ ਵੀ ਖਬਰ ਨਹੀਂ ਲਾਣੀ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਅਜੇ, ਇੱਦਾਂ ਦੀ ਕੋਈ।
ਬੋਲਣਾ ਵੀ ਕੁੱਤੇ ਵਾਂਗਰ ਭੌਂਕਣਾ ਹੀ ਪੈਂਦਾ।
ਯਾਰ ਅਸੀਂ ਜਾਇਆ ਕੋਈ ਨਹੀਂ ਖਾਸੇ ਹੋਰ ਖਾਣਾ ਪੀਣਾ ਕੁਛ। ਯਾਨੀ ਇੱਕ ਸਾਲ ਮੈਨੂੰ ਏਦਾਂ ਲੱਗਦਾ ਜਿੱਦਾਂ ਇੱਥੇ ਸਾਡੇ ਪਿੰਡ ਆਇਆ ਗਿਆ ਹੁੰਦਾ, ਜਿਹਨਾਂ ਨੂੰ ਪਤਾ ਹੁੰਦਾ ਵੀ ਆਹ ਇੱਦਾਂ ਇੱਦਾਂ ਆ, ਇੱਥੋਂ ਇੱਦਾਂ।
ਮੋਟਰਸਾਈਕਲ ਲੈ ਕੇ ਮੰਨੀ ਦੀ ਦੁਕਾਨ ਦੇ ਕੋਲ ਆਉਂਦਾ ਹੈ।
ਕੈਪਰੀ ਪਈ ਉਹ ਆ।
ਫੈਕਟਰੀ ਪਾਈ ਉਹ ਟੀ-ਸ਼ਰਟ ਵੀ ਦੂਜੀ ਪਾਈ ਹੋਣਾ।
ਕੈਪਰੀ ਪਾਈ ਵੀ, ਬਨੈਣ ਪਾਈ ਵੀ ਨਾਲ। ਆ ਦੇਖੋ, ਦੋ ਵਾਰ
ਬਨੈਣੇ ਪਾਈ ਉਹ ਲਾਦੀ ਮੈਨੂੰ ਤਾਂ ਭੈਣ ਚੋ।
ਬਨੈਣ ਹੈ।
ਅੱਛਾ, ਇੱਥੇ ਮੂੰਹ ਬੰਨ੍ਹ ਲਿਆ ਹੋਣਾ ਹੈ ਨਾ ਆਪਣਾ।
ਮੂੰਹ ਬੰਨਿਆ ਨਹੀਂ, ਇੱਥੇ ਚੁੰਨੀ ਜਿਹੀ ਲੈ ਕੇ ਬਹੁਤ ਵੀ ਮੂੰਹ 'ਚ ਵੜ ਮਾੜਾ ਜਿਹਾ ਹੀ ਆ, ਪੂਰਾ ਨਹੀਂ ਢੱਕਿਆ ਵਾ ਪੂਰਾ।
ਉਹ ਚੁੰਨੀ ਜਿਹੀ ਲਈ ਉਹ ਐ ਭੈਣ ਚੋ, ਬੈਠੋ ਹੈ ਨਾ ਉੱਥੇ।
ਔਰ ਇਹ ਮੋਟਰਸਾਈਕਲ ਖੜਾ ਕਰਕੇ ਆਉਂਦਾ, ਕੁੱਤੇ ਮਗਰ ਪੈਂਦੇ ਜੀ।
ਉਹ ਨਰੇਸ਼ ਆਂਦਾ, ਨਰੇਸ਼ ਨੇ ਕਰਨਾ ਮਾਰਾ। ਸਾਨੂੰ ਪੁਲਿਸ ਵਾਲੇ ਨੇ ਮਨਾ ਕਰਿਆ ਵੀ, ਕਹਿੰਦਾ ਪੁਲਿਸ ਨਾਲ ਵੀ ਲਾਓ, ਅਸੀਂ ਆਪਣੇ।
ਹੁਣ ਅਸੀਂ ਤਾਂ ਹਲੇ ਕਿਸੇ ਨੂੰ ਸੱਦਿਆ ਨਹੀਂ ਔਰ ਉਹ ਕੁੱਤੇ ਦਾ ਪੁੱਤ ਭੈਣ ਚੋਦ ਨੇ ਸਾਲਾ ਸਟੇਟਸ ਲਾਇਆ ਵਾ, ਠੀਕ ਹੈ, ਉਹ ਪੰਡਤ ਨੇ ਰਜੇ ਸਮੇਂ ਤੋਂ ਪਹਿਲੇ ਸਾਲਾ ਇੱਥੇ ਰਹਿੰਦਾ ਵਾ ਆਪਣੀ ਮਾਂ ਦਾ।
ਫਿਰ ਅੱਗੇ ਲੰਘ ਗਿਆ, ਉਹ ਗਾਹਾਂ ਮੋਟਰਸਾਈਕਲ ਖੜਾ ਕਰਕੇ ਆਇਆ, ਤੁਰ ਕੇ ਆਇਆ, ਕੁੱਤੇ ਮਗਰ ਪਏ, ਡੰਡੇ ਇੱਟਾਂ ਮਾਰੀਆਂ। ਐ ਨਾ ਉਹਨਾਂ ਕੋਈ ਡਰੇ ਜੁੱਤੀ ਖੋਲੀ।
ਆ ਖੜਾ ਇੱਥੇ ਪਾਣੀ ਪੀਂਦਾ ਹੈ। ਹਾਂ ਦੇਖੋ। ਕੈਮਰਾ ਕਰਕੇ ਮੂੰਹ ਥੋੜਾ ਘੁਮਾ ਦਿੰਦਾ ਉਧਰ। ਇੱਕ ਮਿੰਟ, ਤੁਸੀਂ ਅਬ ਥੋੜਾ ਸਾ ਰੁਕ ਲਓ।
ਉਹ ਦੇਖ ਮੇਰੀ।
ਤੁਸੀਂ ਮਾੜਾ ਜਿਹਾ ਇੱਧਰ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।